ਦਾ ਮੌਕਾ ਆ ਕਿ ਸਾਡੇ ਇਲਾਕੇ ਦਾ ਸਭ ਤੋਂ ਬੜਾ ਪਿੰਡ ਮੈਂ ਪਿੰਡਾਂ ਦੇ ਵਿੱਚ ਹੈਗਾ ਨੰਗਲ ਸ਼ਹੀਦਾਂ, ਬੜਾ ਮਸ਼ਹੂਰ ਪਿੰਡ ਹੈ ਔਰ ਇੱਥੇ ਬਹੁਤ ਬੜਾ ਜਿਹੜਾ ਸਪੋਰਟਸ ਪਾਰਕ ਜਿਹੜਾ ਹੈ, ਇਹਦਾ ਕੰਮ ਤਾਂ ਤਕਰੀਬਨ ਅੱਜ ਤੋਂ 1.5 ਸਾਲ ਪਹਿਲਾਂ ਅਸੀਂ ਚਾਲੂ ਕੀਤਾ ਸੀ ਔਰ ਕਾਫੀ ਕੰਮ ਇਹਦਾ ਆਲਰੇਡੀ ਹੋਇਆ ਸੀ। ਚਾਰ ਦੀਵਾਰੀ, ਬਾਉਂਡਰੀ ਵਾਲ, ਟਾਈਲਾਂ ਵਗੈਰਾ ਲੱਗ ਰਹੀਆਂ, ਟਰੈਕ ਵਗੈਰਾ ਦੀਆਂ। ਔਰ ਜਿਹੜਾ ਪੈਂਡਿੰਗ ਕੰਮ ਸੀਗਾ, ਜਿਹ 'ਚ ਜਿਹੜੀਆਂ ਬਾਕੀ ਸਪੋਰਟਸ ਦੀਆਂ ਇਵੈਂਟਸ ਨੇ ਬਣਨੀਆਂ, ਵਾਲੀਬਾਲ ਲਈ ਬਣਨਾ ਜਾਂ ਬੱਚਿਆਂ ਦੇ ਬਹਿਣ ਲਈ ਜਾਂ ਟਾਇਲਟ ਬਲਾਕ ਜਾਂ ਫੁੱਟਬਾਲ ਦੇ ਪੋਲਸ ਨਵੇਂ ਲੱਗਣੇ, ਸਾਰਾ ਜਿਹੜਾ ਸਿਸਟਮ ਹੈ ਇਹ ਤਕਰੀਬਨ ਮੈਂ ਕਹਿ ਸਕਦਾ 50 ਲੱਖ ਰੁਪਏ ਸਰਕਾਰ ਇੱਥੇ ਖਰਚਣ ਜਾ ਰਹੀ ਹੈ। ਇਹ 'ਚ ਆਲਰੇਡੀ ਕੰਮ ਪਹਿਲਾਂ ਹੋਇਆ ਵੀ ਆ ਔਰ 29 ਕੁ ਲੱਖ ਰੁਪਏ ਦਾ ਕੰਮ ਜਿਹੜਾ ਬਾਕੀ ਹੈ ਪੈਂਡਿੰਗ, ਉਹਨੂੰ ਅੱਜ ਅਸੀਂ ਸ਼ੁਰੂਆਤ ਕਰ ਰਹੇ ਹਾਂ। ਔਰ ਮੈਂ ਉਮੀਦ ਕਰਦਾ ਵੀ ਮੌਕੇ ਤੇ ਸਾਡੇ ਸਰਪੰਚ ਸਾਹਿਬਾਨ ਮੌਜੂਦ ਹੈ ਨੰਗਲ ਸ਼ਹੀਦਾਂ ਤੋਂ, ਇਹ ਸਾਰੇ ਜਿਹੜੇ ਇਸ ਕੰਮ ਦੀ ਦੇਖ ਰੇਖ ਜਿਹੜੇ ਆ ਡਿਪਾਰਟਮੈਂਟ ਦੇ ਨਾਲ ਆਪ ਕਰੂਗੇ ਅੱਗੇ ਰਹਿ ਕੇ ਔਰ ਬਹੁਤ ਅੱਛਾ ਮੈਂ ਕਹਿ ਸਕਦਾ ਪਾਰਕ ਜਿਹੜਾ ਹੈ ਇਹ ਸਪੋਰਟਸ ਪਾਰਕ ਬਣੇਗਾ। ਇਲਾਕੇ ਦੇ ਹੋਰ ਵੀ ਸਰਪੰਚ ਪਿੰਡਾਂ ਦੇ ਖੜੇ ਆ, ਸਿੰਘਪੁਰ ਦੇ, ਵਿਲਾਸਪੁਰ ਦੇ, ਨੰਗਲ ਸ਼ਹੀਦਾਂ ਵਾਲੇ ਮੈਡਮ ਮੌਜੂਦ ਆ, ਪੰਚਾਇਤ ਮੈਂਬਰ ਮੌਜੂਦ ਆ ਸਾਰੇ। ਮੈਡਮ ਸਰਪੰਚ ਜਿਹੜੇ ਆ ਸਰਬਜੀਤ ਕੌਰ ਜੀ ਔਰ ਪ੍ਰਿੰਸ ਸੈਣੀ ਜਿਹੜੇ ਪੰਚ ਆ, ਮਲਕੀਤ ਕੌਰ ਜੀ ਪੰਚ ਹੈ, ਗੁਰਪ੍ਰੀਤ ਕੌਰ ਜੀ ਪੰਚ ਹੈ, ਸੋਨੂ ਜੀ ਪੰਚ, ਨੰਦ ਲਾਲ ਜੀ ਪੰਚ। ਸੋ ਮੈਂ ਪੰਚਾਇਤ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਸਰਕਾਰ ਜਿਹੜਾ ਹੈ ਲਗਾਤਾਰ ਬੱਚਿਆਂ ਨੂੰ ਸਪੋਰਟਸ ਦੇ ਨਾਲ ਜੋੜ ਕੇ ਰੱਖਣ ਲਈ ਅੱਛਾ ਕੰਮ ਕਰ ਰਹੀ ਹੈ ਔਰ ਤਕਰੀਬਨ ਅਸੀਂ 30 ਪਿੰਡਾਂ ਦੇ ਵਿੱਚ ਇਹ ਹੁਣ ਸਪੋਰਟਸ ਗਰਾਊਂਡਾਂ ਬਣਾਉਣ ਜਾ ਰਹੇ ਹਾਂ, ਜਿਹ 'ਚ ਸਭ ਤੋਂ ਪਹਿਲਾਂ ਪਿੰਡ ਅਸੀਂ ਨੰਗਲ ਸ਼ਹੀਦਾਂ ਹੀ ਲਿਆ ਸੀ ਪਹਿਲਾਂ, ਕਿਉਂਕਿ ਆਲਰੇਡੀ ਤੁਸੀਂ ਦੇਖ ਹੀ ਚੁੱਕੇ ਆ ਔਰ ਸਾਡਾ ਸਾਰਾ ਫੋਕਸ ਤੁਹਾਡੇ ਪਿੰਡ ਤੇ ਪੂਰਾ ਪ੍ਰੋਪਰ ਹੈ। ਬਾਕੀ ਜਿਹੜੇ ਅਸੀਂ ਵਿਲਾਸਪੁਰ ਵੀ ਸਰਪੰਚ ਸਾਹਿਬ ਖੜੇ ਆ, ਸੂਬੇਦਾਰ ਸਾਹਿਬ ਸੁਰਜੀਤ ਭਾਜੀ ਔਰ ਸਿੰਘਪੁਰ ਵਾਲੇ ਵੀ ਖੜੇ ਆ ਇਹਨਾਂ ਦਾ, ਹਾਂ, ਸੋ ਇਹਨਾਂ ਦਾ ਵੀ ਅਸੀਂ ਕਰਾਂਗੇ ਦੂਜਾ ਨਾਲ ਅਸੀਂ ਮੂਸਗੜ੍ਹ ਵਾਲਿਆਂ ਨੇ ਵੀ ਕਰਕੇ ਆਏ ਸੀ ਉਸ ਦਿਨ। ਸੋ ਮੇਰਾ ਮਕਸਦ ਅਸੀਂ ਜਲਦ ਤੋਂ ਜਲਦ ਜਿਹੜਾ ਹੈ ਸਪੋਰਟਸ ਪਾਰਕਾਂ ਨੂੰ ਅਸੀਂ ਪੂਰਾ ਕਰਾਂਗੇ। ਹੋਰ ਵੀ ਪਿੰਡ ਦੀਆਂ ਜਿਹੜੀਆਂ ਤੁਹਾਡੀਆਂ ਹੋਰ ਵੀ ਜਿਹੜੀਆਂ ਜ਼ਰੂਰਤਾਂ ਆ, ਉਹਨੂੰ ਵੀ ਜਲਦ ਜਿਹੜਾ ਹੈਗਾ ਉਹਨੂੰ ਡੈਫੀਨੇਟਲੀ ਉਹਨੂੰ ਵੀ ਕਰਾਵਾਂਗੇ ਜਲਦ ਤੋਂ ਜਲਦ। ਸੋ ਬਹੁਤ ਬਹੁਤ ਖੁਸ਼ੀ ਦਾ ਮੌਕਾ ਆ ਔਰ ਧੰਨਵਾਦ ਕਰਦਾ ਜਿੰਨੇ ਇਲਾਕੇ ਦੇ ਲੋਕ ਇੱਥੇ ਮੌਜੂਦ ਆ। ਬਹੁਤ ਬਹੁਤ।